ਤੁਹਾਨੂੰ ਮੈਂ ਦੱਸ ਦਿਆਂ ਕਿ ਮੈਂ ਖੜਾ ਹਾਂ ਇਸ ਵੇਲੇ ਉਸ ਪਿੰਡ ਮੰਗੂ ਚੱਕ ਦੇ ਬਿਲਕੁਲ ਬਾਹਰ, ਜਿਸ ਦੇ ਵਿੱਚ ਪਿੱਛੇ ਆਏ ਹੋਏ ਹੜ੍ਹ ਦੇ ਵਿੱਚ ਲਗਾਤਾਰ 5 ਦਿਨ ਤੋਂ ਲੋਕੀ ਸੇਵਾ ਕਰ ਰਹੇ ਨੇ, ਸੰਸਥਾਵਾਂ ਸੇਵਾ ਕਰ ਰਹੀਆਂ ਨੇ। ਖਾਸ ਕਰਕੇ ਸਿੰਬਲ ਕੈਂਪ ਦੀਆਂ ਕੁਝ ਸੰਸਥਾਵਾਂ ਤੇ ਲੋਕੀ, ਸਿੱਖ ਸਮਾਜ ਜਿਹੜਾ ਹੈ, ਉਸਨੇ ਮੰਗੂ ਚੱਕ ਦੇ ਆ ਕੇ ਤੇ ਬਾਂਹ ਫੜੀ। ਇਸ ਮੰਗੂ ਚੱਕ ਦੇ ਹਾਲਾਤ ਐਡੇ ਮਾੜੇ ਹੋ ਚੁੱਕੇ ਸੀ ਹੜ੍ਹ ਤੋਂ ਬਾਅਦ ਕਿ ਇਹਨਾਂ ਦੇ ਘਰ ਖਾਣ ਤੱਕ ਨੂੰ ਰਾਸ਼ਨ, ਪਹਿਨਣ ਤੱਕ ਤੋਂ ਕੱਪੜੇ, ਕਿਉਂਕਿ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਹਜੇ ਵੀ ਜਿਹੜੇ ਕੱਪੜੇ ਜਿਹੜੇ ਨੇ ਉਹ ਸੁਕਾਏ ਜਾ ਰਹੇ ਨੇ, ਉਹ ਕੱਪੜੇ ਜਿਹੜੇ ਕੁਝ ਕੁ ਬਚ ਗਏ ਨੇ। ਅਦਰਵਾਈਜ਼ ਇਹਨਾਂ ਦਾ ਸਾਰਾ ਕੁਝ ਲੀੜੇ ਲੱਤੇ, ਕੱਪੜੇ, ਸਮਾਨ ਸਭ ਕੁਝ ਇਸ ਹੜ੍ਹ ਦੇ ਵਿੱਚ ਰੁੜ ਗਿਆ ਸੀਗਾ। ਹੁਣ ਗੱਲ ਕਰਨੀ ਹੈ ਕਿ ਅੱਜ ਸਵੇਰੇ ਅਮਿਤ ਸ਼ਾਹ, ਗ੍ਰਹਿ ਮੰਤਰੀ ਭਾਰਤ ਦੇ, ਇਸ ਮੰਗੂ ਚੱਕ ਦੇ ਵਿੱਚ ਦੌਰਾ ਕਰਨ ਆਏ ਔਰ ਤੁਸੀਂ ਦੇਖ ਰਹੇ ਸਾਹਮਣੇ ਮੇਰੇ ਇਹ ਜਿਹੜਾ ਘਰ ਹੈ, ਪਿੰਡ ਵਾਲਿਆਂ ਦੇ ਮੁਤਾਬਕ ਕਿ ਉਹ ਸਿਰਫ ਇਸੇ ਘਰ ਦੇ ਵਿੱਚ ਵੜੇ, 2-4 ਮਿੰਟ ਰੁਕੇ ਔਰ ਉਸ ਤੋਂ ਬਾਅਦ ਉਹ ਇੱਥੋਂ ਵਾਪਸ ਰਵਾਨਾ ਹੋ ਗਏ। ਕਿਆ ਮੰਗੂ ਚੱਕ ਦਾ ਦੌਰਾ ਇੱਕ ਘਰ ਦੇ ਵਿੱਚ ਵੜ ਕੇ ਵਾਪਸ ਬਾਹਰ ਨਿਕਲ ਕੇ ਪੂਰਾ ਹੋ ਜਾਂਦਾ ਹੈ? ਇਹ ਖੈਰ ਗ੍ਰਹਿ ਮੰਤਰੀ ਜੀ ਨੂੰ ਸੋਚਣਾ ਚਾਹੀਦਾ ਹੈ। ਪਰ ਮੈਂ ਤੁਹਾਨੂੰ ਪਿੰਡ ਦੇ ਅੰਦਰ ਲੈ ਕੇ ਜਾਣਾ ਔਰ ਸਾਰਾ ਕੁਝ ਜਿਹੜਾ ਉੱਥੇ ਚੱਲ ਰਿਹਾ ਹੈ ਇਸ ਵੇਲੇ ਹੜ੍ਹ ਤੋਂ ਬਾਅਦ, ਉਹ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗਾ। ਆਓ ਚੱਲਦੇ ਹਾਂ ਅਸੀਂ ਇਸ ਪਿੰਡ ਦੇ ਬਿਲਕੁਲ ਅੰਦਰ। ਗ੍ਰਹਿ ਮੰਤਰੀ ਅਮਿਤ ਸ਼ਾਹ ਮੰਗੂ ਚੱਕ ਦੇ ਵਿੱਚ ਅੱਜ ਸਵੇਰੇ ਫੇਰੀ ਪਾ ਕੇ ਗਏ ਨੇ। ਹੁਣ ਫੇਰੀ ਪਾ ਕੇ ਤੇ ਗਏ ਨੇ, ਜਿਸ ਘਰ ਦੇ ਵਿੱਚ ਉਹ ਆਏ ਸੀ ਅਸੀਂ ਉਸ ਘਰ ਦੇ ਵਿੱਚ ਪਹੁੰਚੇ ਹਾਂ। ਇਸੇ ਘਰ ਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ, ਮੈਂ ਕੋਸ਼ਿਸ਼ ਕਰਾਂਗਾ ਕਿ ਗੇਟ ਖੋਲ੍ਹ ਕੇ ਤੁਹਾਨੂੰ ਇਹ ਘਰ ਦੱਸਾਂ, ਪਰ ਗੇਟ ਖੁੱਲ੍ਹ ਹੀ ਨਹੀਂ ਰਿਹਾ, ਕਾਰਨ ਕਿਉਂਕਿ ਸਾਰਾ ਖਰਾਬ ਹੋਇਆ ਹੈ। ਤਾਂ ਅਸੀਂ ਅੰਦਰ ਹੀ ਆ ਜਾਓ ਵੀਰ ਜੀ, ਕੋਈ ਗੱਲ ਨਹੀਂ, ਤੁਸੀਂ ਅੰਦਰ ਆ ਜਾਓ। ਅਮਿਤ ਸ਼ਾਹ ਜੀ, ਗ੍ਰਹਿ ਮੰਤਰੀ, ਭਾਰਤ ਦੇ ਗ੍ਰਹਿ ਮੰਤਰੀ ਜਿਹੜੇ ਇੱਥੇ ਆਏ ਸੀ ਮੰਗੂ ਚੱਕ ਦੇ ਇਸ ਘਰ ਦੇ ਅੰਦਰ ਆਏ ਸੀ। ਇਸ ਘਰ ਦੀ ਹਾਲਾਤ ਮੈਂ ਤੁਹਾਨੂੰ ਦਿਖਾ ਦਿਆਂ, ਬੋਤਲਾਂ ਪਈਆਂ ਹੋਈਆਂ, ਸਾਰਾ ਸਮਾਨ ਪੂਰਾ ਗਿੱਲਾ ਹੋ ਚੁੱਕਿਆ ਇਹਨਾਂ ਦਾ ਸਾਰਾ ਸਮਾਨ, ਕੁਝ ਵੀ ਇਹਨਾਂ ਦੇ ਘਰ ਦੇ ਵਿੱਚ ਬਚਿਆ ਨਹੀਂ ਹੈ, ਰਸੋਈ ਤੱਕ ਗਿੱਲੀ ਹੋ ਗਈ। ਅਮਿਤ ਸ਼ਾਹ ਜੀ ਦੀ ਗੱਲਬਾਤ ਇਸ ਘਰ ਵਾਲਿਆਂ ਦੇ ਨਾਲ ਹੋਣੀ ਚਾਹੀਦੀ ਸੀ, ਲੇਕਿਨ ਘਰ ਵਾਲੇ ਕਹਿ ਰਹੇ ਨੇ ਕਿ ਸਾਡੇ ਨਾਲ ਤਾਂ ਅਮਿਤ ਸ਼ਾਹ ਜੀ ਨੇ ਕੋਈ ਗੱਲਬਾਤ ਕੀਤੀ ਨਹੀਂ। ਵਾਕਈ ਦੇ ਵਿੱਚ ਤੁਹਾਡੇ ਨਾਲ ਡਾਇਰੈਕਟ ਕੋਈ ਗੱਲਬਾਤ ਨਹੀਂ ਹੋਈ?
ਨਹੀਂ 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 ਜੀ, ਉਸੇ ਨਾਲ ਐਮਐਲਏ ਨਾਲ, ਐਮਐਲ ਬਾਨ ਸਿੰਘ।
ਨਾਮ ਕੀ ਹੈ ਤੁਹਾਡਾ? ਬਾਣ ਸਿੰਘ। ਤੇ ਬਾਣ ਸਿੰਘ ਜੀ, ਇੱਥੇ ਤੁਹਾਨੂੰ ਕੁਝ ਕਹਿ ਕੇ ਨਹੀਂ ਗਏ ਕਿ ਕੀ ਮਿਲੇਗਾ, ਕੀ ਨਹੀਂ ਮਿਲੇਗਾ ਕੁਝ ਵੀ?
ਹਾਂਜੀ। ਨਹੀਂ ਨਹੀਂ, ਮੈਨੂੰ ਨਹੀਂ, ਮੈਨੂੰ ਨਾਲ ਨਹੀਂ, ਉਹਦੇ ਐਮਐਲਏ ਨਾਲ ਕੀਤੀ ਹੈ ਜੀ, ਐਮਐਲਏ ਕੀਤੀ।
ਤੇ ਇਹ ਤੁਹਾਡਾ ਘਰ ਮੰਗੂ ਚੱਕ ਅੰਦਰ ਵੜਦੇ ਹੀ ਪਹਿਲਾ ਘਰ ਤੁਹਾਡਾ ਹੈ।
ਜੀ।
ਤੇ ਇਸ ਤੋਂ ਬਾਅਦ ਇਸੇ ਘਰ 'ਚ ਹੀ ਆਏ ਜਾਂ ਕਿਸੇ ਹੋਰ ਘਰ 'ਚ ਆਏ?
ਇਸੇ ਘਰ 'ਚ ਹੀ ਆਏ ਜੀ, ਇਸੇ ਘਰ, ਮੇਰੇ ਘਰ ਹੀ ਆਏ।
ਇਸ ਤੋਂ ਪਹਿਲਾਂ ਸਰਕਾਰ ਨੇ ਕੋਈ ਤੁਹਾਨੂੰ ਕੁਝ ਦਿੱਤਾ?
ਕੁਛ ਨਹੀਂ ਜੀ, ਅਭੀ ਇਹ ਸਰਦਾਰ ਸਿੰਬਲ ਦੇ ਨਾਮ ਤੇ ਸਾਡੇ ਉਹ ਨਾ ਹੁੰਦੇ, ਬੜੀ ਬੁਰੀ ਹਾਲਤ ਸੀ।
ਹਾਂਜੀ,
ਰੋਟੀ, ਚਾਹ, ਪਾਣੀ ਸਭ ਕੁਛ ਉਹ ਲੈ ਲੈ ਰਹੇ।
ਪਿਛਲੇ ਜਦੋਂ ਦਾ, ਹਾਂ, ਇਸ ਵੇਲੇ ਮੈਂ ਦੇਖ ਰਿਹਾ ਕਿ
ਹਾਂਜੀ, ਹੁਣ ਗੱਦੇ ਦਿੱਤੇ, ਹੁਣ ਗੱਦੇ ਆਏ ਦੋ ਦੋ ਟਾਰਚਾਂ ਮਿਲੀਆਂ, ਗੱਦੇ ਮਿਲੇ ਸਾਨੂੰ, ਬੜੀ ਬੜੀ ਕੀਤਾ ਜੀ ਉਹਨਾਂ ਨੇ। ਹਾਂ, ਹੋਰ ਕੋਈ ਨਹੀਂ, ਹੋਰ ਕੋਈ ਬੰਦਾ ਨਹੀਂ ਆਇਆ ਜੀ ਸਰ, ਹੋਰ ਕੋਈ ਨਹੀਂ ਆਇਆ, ਬਸ ਇਹ ਸਿੰਬਲ ਦੇ ਹੀ।
ਮਤਲਬ ਕਿ ਹੋਰ ਕੋਈ ਸੰਸਥਾ, ਕੋਈ ਹੋਰ ਕੋਈ ਬੰਦਾ ਨਹੀਂ ਆਇਆ ਇੱਥੇ? ਸਾਰੇ ਮਤਲਬ ਕਿ ਸਿੱਖ ਲੋਕੀ ਜਾਂ ਜਿਹੜੀ ਵੀ ਸਿੱਖ ਬਰਾਦਰੀ ਆਈ ਸੀ, ਹੋਰ ਕੋਈ ਨਹੀਂ ਆਇਆ।
ਹਾਂ, ਸਿੱਖ। ਹਾਂ, ਹਾਂਜੀ, ਹੋਰ ਕੋਈ ਨਹੀਂ ਆਇਆ।
ਤੋ ਇਹ ਬੜੀ ਗਹਿਰੀ ਗੱਲ ਵੀਰ ਨੇ ਕਹਿ ਦਿੱਤੀ ਹੈ ਕਿ ਕੁਝ ਲੋਕੀ ਜਿਹੜੇ ਇੱਥੇ ਆ ਕੇ ਮਦਦ ਕਰ ਰਹੇ ਨੇ, ਲੇਕਿਨ ਹੋਰ ਕੋਈ ਨਹੀਂ ਆਇਆ ਸਰਕਾਰੀ ਬੰਦਾ। ਅੱਜ ਅਮਿਤ ਸ਼ਾਹ ਜੀ ਆਏ ਬਸ, ਇਸ ਤੋਂ ਪਹਿਲੇ ਕੋਈ ਸਰਕਾਰੀ ਬੰਦਾ ਨਹੀਂ ਆਇਆ।
ਹਾਂ, ਬਸ ਬਸ, ਔਰ ਸਰਕਾਰੀ ਕੋਈ ਨਹੀਂ ਹੈ।
ਅੱਜ ਕਿੰਨੇ ਦਿਨ ਹੋ ਗਏ ਨੇ?
ਆइए हो गए हफ्ते को 8, 7-8 दिन हो गए।
7-8 ਦਿਨ ਹੋ ਗਏ ਨੇ, ਸਰਕਾਰੀ ਬੰਦਾ ਕੋਈ ਨਹੀਂ ਆਇਆ। ਡਾਇਰੈਕਟ ਅਮਿਤ
हाँ, इधर देखो, इधर हमारे पैर की हालत देखो, ये गंदा पानी पानी ਪਾਣੀ ਦੇਖੋ, ਦੇਖੋ ਇਹ ਪਾਣੀ ਕੱਢਿਆ ਜਿਹੜਾ ਜਿਹੜਾ ਗਾਰ ਕੱਢਿਆ, ਗਾਰ ਕੱਢਿਆ ਜਿਹੜਾ ਗਾਰ ਅੰਦਰ ਇੰਨਾ ਨਾ ਗਾਰ ਸੀ।
ਦਿਖਾਓ ਜੀ, ਪੈਰ ਦੀ ਹਾਲਤ ਬਿਲਕੁਲ ਨੇੜੇ ਹੋ ਕੇ ਦਿਖਾਓ। ਪਾਣੀ ਦੇ ਨਾਲ ਇਹਨਾਂ ਦੀ ਹਾਲਤ ਕੀ ਹੋ ਗਈ ਹੈ।
ਇਹ ਕੰਧਾਂ ਸਾਫ਼ ਕੀਤੀਆਂ, ਦੇਖੋ ਨਾ ਤੁਸੀਂ, ਪੂਰੀ ਕੰਧਾਂ ਕੱਢੀਆਂ ਸਭ ਪੂਰਾ ਪੂਰਾ। ਇਹ ਮਿੱਟੀ ਨਿਕਲੀ, ਇਹ ਦੇਖੋ ਇਧਰ ਨਹੀਂ ਮਾਰੋ ਇਧਰ।
ਹਜੇ ਤੱਕ ਮਿੱਟੀ ਹੈ ਅੰਦਰ।
ਆ ਇੰਨੀ ਮਿੱਟੀ ਨਿਕਲੀ, ਇਹ ਮੁਸ਼ਕਾਂ ਦੇ ਬਈ ਆਈ ਉਹ ਮਾਰਿਆ ਨਾ ਫੁਹਾਰਾ ਸਰਦਾਰ ਸਾਹਿਬ ਹੋਰਾਂ ਸਿੰਬਲ ਦੇ ਪੂਰੀ ਅਜੇ ਅੰਦਰੋਂ ਮਿੱਟੀ ਹੈ, ਇੱਧਰ ਮਿੱਟੀ।
ਠੀਕ ਹੈ। ਹਾਂ, ਮਤਲਬ ਕਿ ਜਿਹੜੀ DDT ਵਗੈਰਾ, ਇਹ ਉਹ ਜਿਹੜੀ ਸਪਰੇਅ ਵਗੈਰਾ, ਉਹ ਵੀ ਸਰਕਾਰ ਨਹੀਂ ਕਰ ਰਹੀ?
ਹਾਂ, ਉਹ ਨਹੀਂ ਨਹੀਂ, ਉਹ ਵੀ ਸਰਕਾਰ ਕੋਈ ਨਹੀਂ ਕੀਤਾ, ਸਾਡੇ ਸਿੱਖ ਬਰਾਦਰੀ ਨੇ ਕੀਤਾ।
ਤੋ ਸਾਰਾ ਸਿੱਖ ਬਰਾਦਰੀ ਨੇ ਕੰਮ ਕੀਤਾ ਹੈ।
ਹਾਂ ਹਾਂ।
ਤੋ ਆਓ ਹੋਰ ਵੀ ਗੱਲ ਕਰਦੇ ਹਾਂ ਪਿੰਡ ਦੇ ਲੋਕਾਂ ਦੇ ਨਾਲ ਕਿ ਅਮਿਤ ਸ਼ਾਹ ਜੀ ਉਹਨਾਂ ਨੂੰ ਕੀ ਵਾਅਦਾ ਕਰਕੇ ਗਏ। ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦੇ ਚਾਰ ਦੀਵਾਰੀਆਂ, ਕੰਧਾਂ ਸਭ ਕੁਝ ਡਿੱਗ ਚੁੱਕਿਆ ਹੈ। ਇਹ ਇੱਕ ਪਰਿਵਾਰ ਹੈ ਸਾਹਮਣੇ, ਦੇਖਦੇ ਹਾਂ ਇਹਨਾਂ ਦੇ ਘਰ ਦਾ ਵੀ ਕਿੰਨਾ ਨੁਕਸਾਨ ਹੋ ਚੁੱਕਿਆ। ਸਾਰੇ ਪਾਸੇ ਪਾਣੀ ਪਾਣੀ ਫਿਰ ਚੁੱਕਿਆ ਸੀ। ਇਹਨਾਂ ਦੇ ਨਾਲ ਵੀ ਅਸੀਂ ਗੱਲ ਕਰਾਂਗੇ। ਮੈਂ ਕਹਾਂਗਾ ਥੋੜਾ ਅੱਗੇ ਆ ਜਾਓ ਤਾਂ ਕਿ ਅਸੀਂ ਦੇਖੀਏ। ਕੀ ਨਾਮ ਭੈਣ ਜੀ ਤੁਹਾਡਾ?
ਮੇਰਾ ਨਾਂ ਡਾਲੀ ਦੇਵੀ।
ਡਾਲੀ ਜੀ, ਕਿੰਨਾ ਕੁ ਨੁਕਸਾਨ ਹੋਇਆ?
ਹਾਂਜੀ। ਦੇਖੋ, ਸਾਡੇ ਅੰਦਰ ਪੂਰੇ ਬੈਠੀ ਨਾ, ਅੰਦਰ ਨੀਮ ਮਲੀ ਕੱਢੀ, ਉਹ ਬੈੱਡ ਖਰਾਬ ਹੋਈ ਹੈ ਮੇਰੇ, ਗਾਡਰ ਮਾਰੀ ਪੂਰੀ ਠੱਲੀ, ਚੌਲ, ਆਟਾ ਸਭ ਕੁਛ ਨਾਸ ਹੋਇਆ। ਬਾਥਰੂਮ ਬਣਾਇਆ ਮੈਂ 10,000 ਲਿਆ, ਹੁਣ ਉਹ ਦੇਣੇ ਪੈਣਾ।
ਇਹ ਲੋਨ ਲੈ ਕੇ ਬਾਥਰੂਮ ਬਣਾਇਆ ਦਾ?
ਹਾਂ, ਲੋਨ ਲਈ ਬਣਾਇਆ ਮੈਂ। ਹੁਣ ਦੋ ਕਿਸ਼ਤਾਂ ਹਾਲ ਦਿੱਤੀਆਂ ਨਾ, ਹੁਣ ਮਗਰ ਚੜੀ ਜਾਣਾ, ਕਿਸ਼ਤਾਂ ਦਿਓ। ਗੌਰਮੈਂਟ ਪੈਸੇ ਨਹੀਂ ਸਰਦੀ, ਲੇਕਿਨ ਉਹਨਾਂ ਇਹ ਮਾਫ ਕਰਨੀ ਚਾਹੀਦੀ।
ਸਰਕਾਰੀ ਬੰਦਾ ਕੋਈ ਆਇਆ
ਨਹੀਂ, ਸਰਕਾਰੀ ਕੋਈ ਨਹੀਂ ਆਇਆ ਨਾ ਦੇਖਿਆ।
ਅੱਜ? ਅੱਜ ਤੇ ਅਮਿਤ ਸ਼ਾਹ ਜੀ ਆਏ ਦੇ ਸੀ ਇੱਥੇ, ਸੁਣਿਆ।
ਉਹ ਖਾਲੀ ਆ ਦਿਖੀ ਚਲੀ ਗਈ, ਹਾਲੀ ਕੁਛ ਕੋਣ ਕੀਤਾ ਨਹੀਂ ਹੈ। ਜਿਹੜਾ ਕਰਨਗਣ
ਕੋਈ ਪੰਚ ਸਰਪੰਚ ਕੋਈ ਤੁਹਾਡੇ ਘਰ ਆਇਆ ਪੁੱਛਣ ਵਾਸਤੇ, ਕੁਝ ਕਰਨ ਵਾਸਤੇ?
ਜਿਹੜਾ ਸਰਪੰਚ ਹੈ, ਉਹ ਖਾਲੀ ਅੱਜ ਆਇਆ ਜਦੋਂ ਆਖਦੇ ਬਸ ਅੱਜ ਆਇਆ।
ਅੱਜ ਆਇਆ ਜਦੋਂ ਦਾ
ਕੈਂਪ ਦਾ ਲੋਕ ਨਾ ਉਹਨੇ ਮਦਦ ਕੀਤੀ ਸਾਡੀ।
ਸਿੰਬਲ ਕੈਂਪ ਦੇ ਲੋਕਾਂ ਨੇ।
ਸਿੰਬਲ ਕੈਂਪ ਦੇ ਲੋਕਾਂ ਨੇ ਮਦਦ ਕੀਤੀ, ਰੋਟੀ ਪਾਣੀ, ਟੱਲਾ ਕੱਪੜਾ, ਚਾਹ ਲਈ ਸਵੇਰੇ ਸੁੱਤੇ ਹੁੰਦੇ ਆ, ਚਾਹ ਆਈ ਨਾ, ਨਾਸ਼ਤਾ ਆਈ, ਸਭ ਕੁਛ ਉਹਨੇ ਕੀਤਾ।
ਤੁਹਾਡਾ ਕੀ ਨਾਮ ਹੈ?
ਲੇਕਿਨ
ਜੀਤ ਰਾਏ।
ਜੀਤਰਾ ਜੀ, ਕਰਦੇ ਕੀ ਹੋ?
ਦਿਹਾੜੀ ਲਾਉਂਦੇ
ਵੀ ਦਿਹਾੜੀ ਦਿਹੂੜੀ ਲਾਣੇ, ਹੋਰ ਕਰਨਾ ਕੀ।
ਤੇ ਹੁਣ ਸਮਾਨ ਸਮੂਨ ਤੇ ਸਾਰਾ ਖਤਮ ਹੋ ਗਿਆ, ਤੇ
ਸਮਾਨ ਹੈ, ਬੈੱਡ ਬੁੱਡ ਸਾਰੇ ਖਰਾਬ ਹੋਈ ਗਏ ਨੇ।
ਉਹ ਅੰਦਰ
ਸਰਕਾਰ ਤੋਂ ਕੋਈ ਉਮੀਦ ਕਰਦੇ ਹੋ?
ਦੇਖੋ ਹੁਣ ਕੀ ਆਖਦੇ ਨੇ ਕੀ ਨਹੀਂ।
ਸਰਕਾਰ ਨੇ ਦੇਣਾ ਚਾਹੀਦਾ, ਹੁਣ ਸਾਨੂੰ ਕੁਛ ਦੇਣਾ ਚਾਹੀਦਾ ਸਰਕਾਰ ਨੇ। ਅਸੀਂ ਆਖਿਆ ਦੇਖੋ ਸਭ ਕੁਛ ਨਹੀਂ ਨਾ ਸਾਡੇ ਆਏ ਨਾ
ਤੇ ਅੱਜ ਹੋ ਕੇ ਗਏ ਨੇ, ਤੁਹਾਡੇ ਨਾਲ ਗੱਲਬਾਤ ਨਹੀਂ ਕਰਕੇ ਗਏ ਸਰਕਾਰੀ ਬੰਦੇ?
ਗੱਲਬਾਤ ਕੋਈ ਨਹੀਂ ਕੀਤੀ, ਖਾਲੀ ਪਿੰਡ ਦੇਖੀ ਚਲੀ ਗਏ ਨਾ, ਗੱਲਬਾਤ ਕੁਛ ਕਰੀ ਨਹੀਂ।
ਤੂੰ ਹੋਈ ਚਲੀ, ਬੜੀ ਕੁਛ ਨਹੀਂ
ਤੁਹਾਡੇ ਘਰਾਂ ਘਰਾਂ ਵਿੱਚ ਕਿਧਰੇ ਨਹੀਂ ਘੁੰਮੇ?
ਨਹੀਂ ਆਇਆ ਨਾ ਉਹ।
ਨਾ ਨਾ ਨਾ, ਇੱਕੋ ਘਰ ਬੜੇ ਨੇ ਉੱਥੇ, ਉੱਥੋਂ ਚਲੀ ਗਏ ਨੇ।
ਇੱਕੋ ਘਰ ਬੜੇ ਨੇ,
ਬਸ ਉੱਥੇ ਉਹਨੇ ਸਾਫ ਸਫਾਈ ਕੀਤੀ ਤੇ ਉੱਥੋਂ ਹੋਈ ਚਲੀ ਨਾ, ਇੱਧਰ ਨਹੀਂ ਕੋਈ ਆਇਆ, ਇੱਧਰ ਨਾ
ਆਹ।
ਮਤਲਬ ਜਿਹੜਾ ਘਰ ਸਾਫ਼ ਸਫਾਈ ਕੀਤੀ ਦੀ ਸੀ ਉੱਧਰ ਹੀ ਵੜ ਕੇ ਤੇ ਉੱਥੇ ਹੀ ਵਾਪਸ ਬਾਹਰ ਹੋ ਗਏ।
ਉਧਰ ਬੜੇ ਚਲੀ ਨਾ ਉਹ। ਲੇਕਿਨ ਸਾਨੂੰ ਹਾਲੇ ਕੋਈ ਨਹੀਂ ਕਿ ਸਾਨੂੰ ਕੋਈ ਕੁਛ ਦੇਖ ਨਾ ਚੱਲੇ, ਫਿਰ ਅਸ ਆ ਕੇ ਸਾਨੂੰ ਮਿਲਿਆ, ਸਾਨੂੰ ਸਿੰਬਲਾ ਦੇ ਦਿਆ ਨਾ, ਅਸ ਉਹਨੇ ਆਖਿਆ ਸਾਨੂੰ ਦਿਆ ਨਾ ਉਹ ਜਿਹੜੇ ਹਰ ਵਾਰੀ ਇੱਥੇ ਪਾਣੀ ਹਰ ਵਾਰੀ ਪਾਣੀ, ਪਤਾ ਨਹੀਂ ਇਹ ਰੋਡ ਦੀ ਵਜ੍ਹਾ ਨਾਲ ਪਾਣੀ ਨਹੀਂ ਸਾਨੂੰ।
ਕਿਉਂ ਪਾਣੀ ਆਉਂਦਾ ਇੱਥੇ? ਇਹ ਜਿਹੜੀ ਰਿੰਗ ਰੋਡ ਬਣੀ ਹੈ, ਇਹ ਬੰਨਾ ਲੱਗ ਗਿਆ ਤਾਂ ਪਾਣੀ ਆਉਂਦਾ ਪਿਆ।
ਹਾਂ ਬਸ ਨਹੀਂ ਪਹਿਲੇ ਠੀਕ ਹੈ ਬਸ। ਜਿਹੜਾ ਪਾਣੀ ਪਹਿਲੇ ਜਾਂਦਾ ਸਿੱਧਾ, ਸਾਨੂੰ ਕੁਛ ਨਹੀਂ ਮੰਦਾ, ਥੋੜ੍ਹਾ ਥੋੜ੍ਹਾ ਆਉਂਦਾ, ਅਸ ਰੌਂਦੇ ਤੇ ਹੁਣ ਪਾਣੀ ਪਹਿਲੇ ਜਾਂਦਾ ਸਿੱਧਾ, ਫਿਰ ਪਰਤੀ ਵਾਪਸ ਆਉਂਦਾ, ਲੋਕਾਂ ਦੇ ਅੰਦਰ ਆ ਜਾਂਦਾ।
ਹਾਂ, ਹੁਣ ਡੱਕ ਲੱਗ ਜਾਂਦਾ। ਓਕੇ, ਤੋ ਰਿੰਗ ਰੋਡ ਦਾ ਵੀ ਲੋਕੀ ਦੱਸ ਰਹੇ ਨੇ ਕਿ ਰਿੰਗ ਰੋਡ ਦੇ ਕਾਰਨ ਸ਼ਾਇਦ ਪਾਣੀ ਆ ਰਿਹਾ। ਆਓ ਹੋਰ ਵੀ ਘਰਾਂ ਦੇ ਵਿੱਚ ਘੁੰਮਾਂਗੇ ਔਰ ਦੇਖਾਂਗੇ ਸਾਰੇ ਘਰਾਂ ਦੇ ਹਾਲਾਤ ਕੀ ਕੀ ਨੇ। ਖਤਮ ਹੋ ਗਿਆ।
ਮਾਰੇ ਆਪਣਾ ਤਨ ਕੀ ਕੱਪੜਾ ਨਹੀਂ ਲਾਣੇ ਵਾਸਤੇ ਰਿਹਾ।
ਤੇ ਸਰਕਾਰ ਦੀ ਕੋਈ ਮਦਦ ਨਹੀਂ ਆਈ ਇਸ ਵੇਲੇ ਤੱਕ?
ਸਰਕਾਰ ਦਾ ਮਾਰੇ ਪਤਾ ਨਹੀਂ ਕੱਖ ਵੀ ਨਹੀਂ, ਇੰਆਂ ਲੰਗਰ ਦਿਆ ਰਹੇ ਤੇ ਤੁਹਾਰੀ ਜਿਹੜੇ ਨਾ ਸੇਵਾਦਾਰ ਗੁਰਦੁਆਰੇ ਦੇ ਉੱਥੋਂ ਆਸ਼ਰਮ ਤੋਂ ਲੰਗਰ ਆਵਾ ਦੇ ਨਾਲ ਚਾਹ ਆਵਾ ਦੀ ਹੈ, ਸਭ ਕੁਛ ਆਵਾ ਦਾ। ਉਹ ਵਿਚਾਰੇ ਹਾਰ ਨਹੀਂ ਆਉਣ ਦਿੰਦੇ ਸਾਨੂੰ, ਪੇਟ ਕਾ ਭੁੱਖਾ ਨਹੀਂ ਰਹਿਣ ਦਿਆ ਦੇ ਸਾਨੂੰ। ਬਾਕੀ ਕੱਪੜੇ ਕੁੱਪੜੇ ਵੀ ਜ਼ਿਆਦਾ ਮਦਦ ਚਲੋ।
ਬਾਕੀ ਹੋਰ ਕੋਈ ਸਰਕਾਰੀ ਬੰਦਾ ਕੋਈ ਨਹੀਂ ਆਇਆ?
ਬਾਕੀ ਜਿਹੜੇ ਸਰਕਾਰੀ ਅਜੇ ਕੋਈ ਨਹੀਂ ਆਇਆ।
ਅੱਜ ਆਏ ਹਨ।
ਅੱਜ ਆਏ ਨਾ, ਪਤਾ ਨਹੀਂ ਉਹ ਨਾਂ ਦਾ ਮੈਨੂੰ ਚੇਤਾ।
ਕੌਣ ਆਇਆ ਸੀ ਅੱਜ ਬਾਬਾ?
ਅਮਿਤ ਸ਼ਾਹ ਆਏ ਦੇ, ਅਮਿਤ ਸ਼ਾਹ।
ਹੈਂ?
ਅਮਿਤ ਸ਼ਾਹ ਆਏ।
ਤੁਸੀਂ ਦੱਸ ਦਿਓ, ਤੁਸੀਂ ਦੱਸ, ਕੀ ਨਾਂ ਤੁਹਾਡਾ?
ਅਮਿਤ ਸ਼ਾਹ, ਵਿਜੇ ਕੁਮਾਰ।
ਤੇ ਵਿਜੇ ਕੁਮਾਰ ਜੀ, ਅਮਿਤ ਸ਼ਾਹ ਹੋਰੀ ਆਏ ਸੀ ਤੇ ਕੀ ਕਹਿ ਕੇ ਗਏ? ਤੁਹਾਡੇ ਨਾਲ ਹੋਈ ਕੋਈ ਗੱਲਬਾਤ ਕਿਸੇ ਦੀ ਵੀ?
ਹਾਂਜੀ, ਇਹ ਕਰਦੇ ਪਏ ਸੀ। ਸਾਡੇ ਤੇ ਅਸੀਂ ਪਿੱਛੇ ਰਿਹਾ, ਸਾਡੇ ਜਿਹੜੇ ਪੰਚ ਸਾਹਿਬ ਉਹਨਾਂ ਨਾਲ ਗੱਲ ਹੋਈ ਹੈ। ਪਤਾ ਨਹੀਂ ਉਹਨਾਂ ਨੂੰ ਪਤਾ ਹੋਏਗਾ ਕੀ ਕੀ ਕਹਿ ਕੇ ਗਏ ਨਾ, ਕੀ ਕੀ ਕਹਿ ਕੇ ਗਏ ਨਾ।
ਕਿੰਨੇ ਘਰਾਂ 'ਚ ਘੁੰਮੇ?
ਕਿਤੇ ਹੋਰ ਵੀ ਜਾਣਾ ਹੋਣਾ ਨਾ।
ਕਿਸੇ ਦੇ ਘਰ ਨਹੀਂ ਹੋਰ ਗਏ।
ਕਿਸੇ ਦੇ ਘਰ ਨਹੀਂ ਗਏ? ਪਿੰਡ ਨਹੀਂ ਘੁੰਮਿਆ?
ਕਿਸੇ ਦੇ ਸਿਰਫ ਇੱਕੋ ਘਰ ਦੇਖਿਆ ਹੋਣਾ ਬਸ, ਪਹਿਲਾ ਘਰ,
ਪਹਿਲਾ ਘਰ।
ਉੱਪਰੋਂ ਥੱਲੇ ਦੇਖਿਆ ਉੱਪਰੋਂ।
ਹੋਰ ਕਿਸੇ ਦੇ ਘਰ ਨਹੀਂ ਗਏ।
ਦੇ ਕੇ ਗਏ ਨਾ, ਆਸ਼ਵਾਸਨ ਦੇ ਗਏ ਨਾ, ਕੁਛ ਨਾ ਕੁਛ ਤੁਹਾਡੇ ਵਾਸਤੇ ਕਰਾਂਗੇ। ਪਤਾ ਨਹੀਂ।
ਕਿੰਨੇ ਦਿਨ ਹੋ ਗਏ ਨੇ ਹੜ੍ਹ ਆਏ ਦੇ?
ਹੁਣ 6 ਦਿਨ ਹੋ ਗਿਆ ਜੀ। 6 ਤਰੀਕ ਨੂੰ ਆਇਆ।
6 ਦਿਨ। 6 ਦਿਨ 'ਚ ਸਰਕਾਰ ਨੇ ਕਿੰਨਾ ਕੁ ਦੇਤਾ?
ਅਜੇ ਉਹਨਾਂ ਦੀ ਤਰਫੋਂ ਤੋਂ ਕੁਛ ਨਹੀਂ ਆਇਆ ਹੈ।
ਗੌਰਮੈਂਟ ਦੀ ਤਰਫੋਂ ਕੁਛ ਨਹੀਂ ਆਇਆ।
ਸਾਡੇ ਸਿੰਬਲ ਤੋਂ ਆ ਰਹੇ ਹੋਰ ਕਰ ਰਹੇ ਨੇ ਸਭ ਕੁਝ।
ਇਹ ਸਿੰਬਲ ਹੋਰ ਕਰ, ਸਿੰਬਲ ਵਾਲੇ ਕਰ ਰਹੇ ਨੇ ਸਾਡੀ ਮਦਦ।
ਤੁਸੀਂ ਦੇਖ ਰਹੇ ਹੋ ਕਿ ਬਾਕੀ ਸਰਕਾਰੀ ਇਮਦਾਦ ਕੋਈ ਨਹੀਂ ਆਈ। ਇਸ ਘਰ ਦੇ ਹਾਲਾਤ ਦੇਖੋ, ਮੈਂ ਕਹਾਂਗਾ ਵੀਰ ਨੂੰ ਕਿ ਅੱਗੇ ਆ ਜਾਓ। ਇਹ ਪਹਿਲਾਂ ਹੀ ਘਰ ਕੱਚਾ ਸੀ, ਉੱਪਰੋਂ ਜਿਹੜੇ ਹਾਲਾਤ ਹਨ ਉਹ ਅੰਦਰ ਪੂਰਾ ਚਿੱਕੜ ਹੀ ਚਿੱਕੜ ਹੈ ਔਰ ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਰਸੋਈ ਵਗੈਰਾ ਸਭ ਖਤਮ ਹੈ ਇਹਨਾਂ ਦਾ, ਕੋਈ ਚੀਜ਼ ਜਿਹੜੀ ਹੈ ਇੱਥੇ ਬਚੀ ਹੋਈ ਨਹੀਂ ਹੈ। ਜਦੋਂ ਸਰਕਾਰਾਂ ਦੇ ਉੱਤੇ ਉਂਗਲਾਂ ਉੱਠਣਾ ਸ਼ੁਰੂ ਹੋ ਜਾਣ ਕਿ ਸਰਕਾਰ ਹਜੇ ਤੱਕ ਪਹੁੰਚੀ ਨਹੀਂ। ਆਹ ਦੇਖੋ ਸਮਾਨ, ਇਹਨਾਂ ਦੇ ਸਮਾਨ ਦੀ ਹਾਲਤ ਦੇਖੋ। ਆਹ ਟੀਵੀ ਪਏ ਆ, ਬੈੱਡ ਪਏ ਆ, ਮਕਾਨ ਪੂਰਾ ਡਿੱਗਿਆ ਹੋਇਆ ਸਮਝ ਲਓ। ਇਹ ਹੁਣ ਅੱਜ ਵੀ ਗਿਆ ਤੇ ਕੱਲ ਵੀ ਗਿਆ ਵਾਲੀ ਗੱਲ ਹੈ ਔਰ ਬਹੁਤ ਮਾੜੇ ਹਾਲਾਤ ਨੇ ਇਸ ਪੂਰੇ ਮੰਗੂ ਚੱਕ ਪਿੰਡ ਦੇ। ਤੋ ਆਓ ਕਰਦੇ ਹਾਂ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਤੇ ਦੇਖਦੇ ਹਾਂ ਇਸ ਪਿੰਡ ਦੇ ਹਾਲਾਤ ਕਿੰਨੇ ਕੁ ਹੋਰ ਜਿਹੜੇ ਸਿੱਧੇ ਕੀਤੇ ਜਾ ਸਕਦੇ ਨੇ। ਅਗਰ ਸਰਕਾਰਾਂ ਚਾਹਣ ਤਾਂ ਸਭ ਕੁਝ ਹੋ ਸਕਦਾ ਹੈ, ਪਰ ਖੈਰ ਦੇਖਦੇ ਹਾਂ ਅੱਗੇ ਕੀ ਅੰਦਰ ਚਲੀਏ, ਕਿਉਂਕਿ ਹਾਲਾਤ ਜਿਹੜੇ ਪਰਿਵਾਰਾਂ ਦੇ ਬੜੇ ਮਾੜੇ ਹੋਏ ਦੇ ਨੇ। ਇੱਕ ਭੈਣ ਜੀ ਸਾਡੇ ਇੱਥੇ ਬੈਠੇ ਹੋਏ ਨੇ ਔਰ ਮੈਂ ਕਹਾਂਗਾ ਅੰਦਰ ਆ ਜਾਓ ਔਰ ਦਿਖਾਈਏ ਥੋੜਾ ਜਿਹਾ ਕਿ ਇਹਨਾਂ ਦਾ ਕਿੰਨਾ ਨੁਕਸਾਨ ਹੋ ਚੁੱਕਿਆ ਹੈ। ਬੈੱਡ ਇਹਨਾਂ ਨੇ ਬਾਹਰ ਹੀ ਰੱਖੇ ਹੋਏ ਨੇ, ਸਾਰਾ ਸਮਾਨ ਅੰਦਰ ਗਿੱਲਾ, ਪੂਰਾ ਗੱਚਾ ਗੱਚ ਹੋਇਆ ਸੀ। ਭੈਣ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸੁਮਿੱਤਰ ਕੌਰ।
ਸੁਮਿੱਤਰ ਭੈਣ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਹੈ?
ਬਹੁਤ ਨੁਕਸਾਨ ਹੋਇਆ। ਕਣਕ, ਕਣਕ, ਚਾਵਲ, ਕੱਪੜੇ, ਬੁਰੀ ਹਾਲਤ ਹੋ ਗਈ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਮਤਲਬ ਸਭ ਖਤਮ ਹੋ ਗਿਆ।
ਸਭ ਖਤਮ ਹੋ ਗਿਆ।
ਤੇ ਅੱਜ ਤੇ ਕੋਈ ਸਰਕਾਰੀ ਇਮਦਾਦ ਇਸ ਵੇਲੇ ਤੱਕ ਕੋਈ ਮਿਲੀ ਹੈ?
ਮਿਲੀ ਹੈ, ਦਿੰਦੇ ਨੇ ਸਿੰਘ ਸਾਹਿਬ ਔਰ ਰਾਸ਼ਨ ਪਾਣੀ ਦਿੰਦੇ ਨੇ।
ਮਤਲਬ ਸਰਕਾਰ ਵੱਲੋਂ ਕੁਝ ਮਿਲਿਆ?
ਮਤਲਬ ਨਹੀਂ ਅਜੇ ਕੁਛ ਨਹੀਂ।
ਗਵਰਨਮੈਂਟ ਵੱਲੋਂ ਕੁਝ ਨਹੀਂ? ਸਾਰਾ ਹੀ ਨੁਕਸਾਨ ਹੋ ਚੁੱਕਿਆ।
ਸਾਰਾ ਨੁਕਸਾਨ ਹੋ ਗਿਆ, ਕਣਕ ਸੀ ਉਹ ਵੀ ਖਤਮ ਹੋ ਗਈ।
ਤੇ ਅੱਜ ਅਮਿਤ ਸ਼ਾਹ ਹੋਰੀ ਆਏ ਸੀ, ਕੁਝ ਕਹਿ ਕੇ ਗਏ ਨੇ ਇੱਥੇ?
ਆਪ ਹੀ ਆਏ
ਆਏ ਤੁਹਾਡੇ ਘਰ ਦਾ ਦੌਰਾ ਕੀਤਾ?
ਇਹ ਗਏ ਨਾ। ਨਹੀਂ, ਸਾਡੇ ਘਰ ਨਹੀਂ ਨਾ ਆਏ।
ਕੋਈ ਹੋਰ ਸਰਕਾਰੀ ਬੰਦਾ ਆਇਆ ਤੁਹਾਡੇ ਘਰ?
ਨਹੀਂ, ਕੋਈ ਨਹੀਂ ਆਇਆ, ਨਹੀਂ ਆਇਆ ਕੋਈ।
ਕੋਈ ਨਹੀਂ ਆਇਆ ਅੱਜ ਤੱਕ।
ਤੋ ਇੱਥੋਂ ਵੀ ਨਾ ਹੀ ਮਿਲੀ ਹੈ ਬੱਚੀ। ਬੇਟਾ, ਕੀ ਨਾਮ ਹੈ ਤੁਹਾਡਾ?
ਗਗਨਦੀਪ ਕੌਰ।
ਗਗਨਦੀਪ ਬੱਚੇ, ਤੁਹਾਡੇ ਘਰ ਕੋਈ ਸਰਕਾਰੀ ਬੰਦਾ ਅੱਜ ਤੱਕ ਆਇਆ ਹੀ ਨਹੀਂ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਆਇਆ।
ਕਿੰਨੇ ਦਿਨ ਹੋ ਗਏ ਨੇ ਇੱਥੇ ਤੁਹਾਡੇ?
ਸਾਡਾ ਸਰਪੰਚ ਵੀ ਇੱਥੇ ਤੱਕ ਨਹੀਂ ਪੁੱਜਿਆ, ਕੋਈ ਵੀ ਨਹੀਂ ਆਇਆ ਇੱਥੇ।
ਕੋਈ ਵੀ ਨਹੀਂ ਆਇਆ?
ਨਹੀਂ, ਅੱਜ ਹੀ ਆਏ ਨੇ ਜੋ ਵੀ ਆਏ ਨੇ ਸਾਰੇ। ਬਾਕੀ ਉਹਦੇ ਪਿਛਲੇ 6 ਦਿਨ ਨਾ ਲਾਈਟ ਹੈ ਨਾ ਕੁਛ ਹੈ। ਸਿਰਫ ਖਾਲੀ ਜੋ I think local ਬੰਦੇ हैं ਜੋ ਉਹ ਰੋਟੀ ਪ੍ਰੋਵਾਈਡ ਕਰ ਰਹੇ हैं, ਰਾਸ਼ਨ ਪ੍ਰੋਵਾਈਡ ਕਰ ਰਹੇ हैं। ਅਦਰਵਾਈਜ਼ ਗਵਰਨਮੈਂਟ ਦੀ ਤਰਫ ਕੋਈ ਹੈਲਪ ਨਹੀਂ ਹੋਈ ਸਾਡੀ ਅਜੇ ਤੱਕ।
ਕੋਈ ਹੈਲਪ ਨਹੀਂ ਆ ਰਹੀ?
ਕੋਈ ਨਹੀਂ, ਕੋਈ ਨਹੀਂ, ਕੋਈ ਆਇਆ ਹੀ ਨਹੀਂ ਇੱਥੇ। ਅੱਜ ਹੀ ਆਏ।
ਤੁਸੀਂ ਕੀ ਕਰਦੇ ਹੋ?
ਮੈਂ BA ਕਰ ਬੈਠੀ ਹਾਂ, ਪ੍ਰਾਈਵੇਟ ਸਕੂਲ ਟੀਚਰ ਹਾਂ।
ਤੋ ਇਹ ਬੱਚੀ ਪੜ੍ਹੀ ਲਿਖੀ ਬੱਚੀ, ਗ੍ਰੈਜੂਏਟ ਬੱਚੀ ਹੈ ਔਰ ਇੰਨੀ ਵੀ ਜਿਹੜੀ ਸੋਚ ਕਿਸੇ ਦੀ ਮਾੜੀ ਨਹੀਂ ਹੋਣੀ ਚਾਹੀਦੀ ਕਿ ਕੋਈ ਆਏ ਹੀ ਨਾ। ਤਾਂ ਸਰਕਾਰ ਦੇ ਵੱਲ ਅਗਰ ਅਸੀਂ ਧਿਆਨ ਮਾਰੀਏ ਤਾਂ ਜਿਸ ਤਰ੍ਹਾਂ ਭੈਣ ਮੇਰੀ ਨੇ ਕਿਹਾ ਕਿ ਸਰਕਾਰੀ ਬੰਦਾ ਇੱਥੇ ਕੋਈ ਆਇਆ ਹੀ ਨਹੀਂ। ਜਿੰਨੀ ਵੀ ਇਮਦਾਦ, ਜਿੰਨੀ ਵੀ ਇੱਥੇ ਮਿਲਿਆ ਇਹਨਾਂ ਨੂੰ ਕੁਝ, ਉਹ ਸਾਰਾ ਦਾ ਸਾਰਾ ਸੰਸਥਾਵਾਂ ਤੇ ਆਰਗੇਨਾਈਜੇਸ਼ਨਾਂ ਨੇ ਹੀ ਕੀਤਾ ਹੈ। ਕੌਣ ਕੌਣ ਦੇਣ ਆਉਂਦਾ ਰਿਹਾ ਇੱਥੇ?
ਇੱਧਰ ਦੇ ਹੀ, ਸਿੰਬਲ ਦੇ ਹੀ ਹੈ ਸਨ, ਉਹ ਥੋੜ੍ਹਾ ਨਾਮ ਨਹੀਂ ਪਤਾ ਮੈਨੂੰ, ਬਟ ਹਾਂ, ਸਿੰਬਲ ਕੈਂਪ ਦੇ, ਹਾਂ ਹਾਂ, ਲੋਕਲ ਲੋਕ, ਹਾਂ, ਉਹੀ ਆਉਂਦੇ ਨੇ।
ਮਤਲਬ ਸਿੰਬਲ ਕੈਂਪ ਦੇ ਹੀ ਜਿਹੜੇ ਇੱਥੇ ਦੇ ਲੋਕਲ ਲੋਕੀ ਹੀ ਤੁਹਾਨੂੰ ਮਦਦ ਕਰਦੇ ਰਹੇ?
ਉਹਨਾਂ ਨੇ ਥੋੜ੍ਹੀ ਬਹੁਤ ਅੱਛੀ ਹੈਲਪ ਕੀਤੀ, ਅੱਛਾ ਖਾਣਾ ਪ੍ਰੋਵਾਈਡ ਕੀਤਾ, ਬਹੁਤ ਕੁਛ।
ਤੋ
ਅਦਰਵਾਈਜ਼ ਗੌਰਮੈਂਟ ਦੀ ਤਰਫੋਂ ਕੁਛ ਨਹੀਂ।
ਉਹ ਤਾਂ ਗੁਰੂ ਦਾ ਲੰਗਰ ਹੈ, ਉਹ ਤਾਂ ਮਿਲੇਗਾ ਹੀ ਮਿਲੇਗਾ।
ਹਾਂਜੀ ਹਾਂਜੀ ਹਾਂਜੀ, ਬਸ ਹਾਂ, ਉਹਦੇ ਇਲਾਵਾ ਹੋਰ ਕੁਛ ਨਹੀਂ।
ਕੋਈ ਉਹਦੇ ਵਾਸਤੇ ਤੁਹਾਨੂੰ ਕੋਈ ਸ਼ੁਕਰੀਆ ਕਰਨ ਦੀ ਲੋੜ ਨਹੀਂ। ਬਸ ਇਹੀ ਕਹੋ ਕਿ ਸਿੰਬਲ ਕੈਂਪ ਸਦਾ ਜਿੰਦਾ ਰਹੇ ਤੇ ਤਾਂ ਕਿ ਉਹਦੇ ਆਲੇ ਦੁਆਲੇ ਵੀ ਸਾਰੇ ਠੀਕ ਠਾਕ ਰਹਿਣ।
ਹਾਂਜੀ, ਉਹ ਤੇ ਹਾਂਜੀ। ਜੀ ਜੀ।
ਤੋ ਬਹੁਤ ਬਹੁਤ ਧੰਨਵਾਦ। ਆਓ ਅਸੀਂ ਹੋਰ ਵੀ ਘਰਾਂ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਾਂਗੇ ਔਰ ਹਾਲਾਤ ਤੁਸੀਂ ਦੇਖ ਰਹੇ ਹੋ, ਮੇਰੇ ਸਾਹਮਣੇ ਇੱਕ ਟਰੈਕਟਰ ਵੀ ਇਹਨਾਂ ਦੇ ਵਿੱਚੋਂ ਹੀ ਕਿਸੇ ਦਾ ਹੋਣਾ ਔਰ ਪੂਰਾ ਟਰੈਕਟਰ ਖਤਮ ਹੋ ਚੁੱਕਿਆ ਔਰ ਇਹ ਟਰੈਕਟਰ ਜਿਹੜੇ ਨੇ ਇਹ ਕਿਸਾਨਾਂ ਦੀ ਰੋਜੀ ਰੋਟੀ ਹੁੰਦੇ ਨੇ, ਬਿਲਕੁਲ ਖਤਮ ਹੋ ਚੁੱਕਿਆ। ਇੱਕ ਬਹੁਤ ਵੱਡੀ ਗਰਾਊਂਡ ਰਿਪੋਰਟ ਤੁਹਾਨੂੰ ਮੈਂ ਸਾਰੇ ਮੰਗੂ ਚੱਕ ਦੀ ਦਿਖਾਵਾਂਗਾ। ਹਾਲਾਤ ਬੜੇ ਮਾੜੇ ਨੇ ਔਰ ਇਸ ਘਰ ਦੇ ਵਿੱਚ ਕੁਝ ਮੈਡੀਕਲ ਕੈਂਪ ਜਿਹੜਾ NGO ਵੱਲੋਂ ਲਗਾਇਆ ਗਿਆ ਹੈ, ਅਸੀਂ ਉਹ ਵੀ ਤੁਹਾਨੂੰ ਸਾਰਾ ਦਿਖਾਵਾਂਗੇ ਕਿਉਂਕਿ ਸਾਹਮਣੇ ਤੁਸੀਂ ਆਓ, ਮੈਂ ਕੈਮਰਾ ਵੀਰ ਨੂੰ ਕਹਾਂਗਾ ਕਿ ਅੱਗੇ ਆ ਜਾਓ ਸਾਡੇ ਨਾਲ। ਔਰ ਪੂਰਾ ਇਹ ਘਰ ਵੀ ਤੁਸੀਂ ਦੇਖ ਰਹੇ ਹੋ ਕਿ ਸਾਰਾ ਡੁੱਬਿਆ ਹੋਇਆ ਸੀ। ਪੂਰਾ ਘਰ ਜਿਹੜਾ ਹੈ ਇੱਥੇ ਪਾਣੀ ਪਾਣੀ ਹੋਇਆ ਸੀ ਔਰ ਇੱਥੋਂ ਹੀ ਰੈਸਕਿਊ ਆਪਰੇਸ਼ਨ ਜਿਹੜਾ ਇਹ ਸਾਹਮਣੇ ਤੋਂ ਕੀਤਾ ਗਿਆ ਸੀ। ਲੇਕਿਨ ਇਸ ਘਰ ਦੇ ਵਿੱਚ ਅੱਜ ਕੁਝ NGOs ਦੀ ਤਰਫੋਂ ਮੈਡੀਕਲ ਕੈਂਪ ਜਿਹੜਾ ਹੈ ਉਹ ਲਗਾਇਆ ਗਿਆ ਹੈ। ਇਹਨਾਂ ਨੂੰ ਪੁੱਛਦੇ ਹਾਂ ਕਿ ਮੈਡੀਕਲ ਕੈਂਪ ਲਗਾਉਣ ਵਾਲੇ ਵੀਰ ਜਿਹੜੇ ਨੇ ਉਹ ਇੱਥੇ ਬੈਠੇ ਹੋਏ ਨੇ। ਭੈਣ ਜੀ, ਕੀ ਨਾਂ ਤੁਹਾਡਾ?
ਅੰਜੂ ਦੇਵੀ।
ਅੱਗੇ ਆ ਜਾਓ। ਅੰਜੂ ਦੇਵੀ ਜੀ, ਅੱਜ ਇੱਥੇ ਚੈੱਕਅਪ ਕਰਵਾਉਣ ਆਏ ਹੋ ਤੁਸੀਂ?
ਹਾਂਜੀ ਹਾਂਜੀ।
ਇਸ ਤੋਂ ਪਹਿਲੇ ਕੋਈ ਆਇਆ ਡਾਕਟਰ ਵਗੈਰਾ ਇੱਥੇ?
ਨਹੀਂ ਨਹੀਂ, ਕੋਈ ਨਹੀਂ ਆਇਆ।
ਕੋਈ ਸਰਕਾਰ ਦੀ ਤਰਫੋਂ ਕੋਈ ਡਾਕਟਰ ਵਗੈਰਾ ਜਾਂ ਕੋਈ ਐਸਾ ਕੁਝ?
ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਕੋਈ ਨਹੀਂ ਆਇਆ। ਤੁਸੀਂ ਇੱਥੇ ਮੰਗੂ ਚੱਕ ਦੇ ਰਹਿਣ ਵਾਲੇ ਹੋ?
ਹਾਂਜੀ, ਕੋਈ ਨਹੀਂ ਆਇਆ। ਹਾਂਜੀ ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਬਹੁਤ ਜ਼ਿਆਦਾ, ਸਭ ਕੁਝ ਡੁੱਬੀ ਹੈ, ਸਭ ਕੁਛ, ਬੱਚੇ ਦੀਆਂ ਕਾਪੀਆਂ, ਬੱਚੇ ਦੀਆਂ ਵਰਦੀਆਂ, ਸਭ ਕੁਛ।
ਸਭ ਕੁਝ ਡੁੱਬ ਗਿਆ। ਤੇ ਸਰਕਾਰ ਦੀ ਕੋਈ ਇਮਦਾਦ?
ਕੁਛ ਨਹੀਂ ਮਿਲਦਾ, ਕੱਖ ਨਹੀਂ।
ਕੁਝ ਵੀ ਨਹੀਂ ਮਿਲਿਆ?
ਕੁਛ ਨਹੀਂ ਮਿਲਿਆ।
ਤੇ ਇਸ ਵੇਲੇ ਤਾਂ ਕੀਆਂ ਗੁਜ਼ਾਰਾ ਚੱਲਦਾ ਪਿਆ?
ਸਭ ਕੁਛ ਵੀਰ ਜੀ ਇਹ ਕਰ ਰਹੇ ਨੇ ਸਾਰੇ ਵਿਚਾਰੇ, ਖਾਣਾ, ਰੋਟੀ, ਪਾਣੀ, ਸਭ ਕੁਛ ਇਹ ਕਿਹੜੇ ਵੀਰ ਜੀ ਆ।
ਮਤਲਬ ਸਭ ਸਿੰਬਲ ਕੈਂਪ ਵਾਲੇ ਹੀ ਕਰ ਰਹੇ ਨੇ।
ਹਾਂ, ਸਿੰਬਲ ਕੈਂਪ ਵਾਲਾ ਵੇ ਸਭ ਕੁਛ, ਸਭ ਕੁਛ ਉਹੀਏ ਕਰਾ ਦੇ ਵਿਚਾਰੇ, ਰੋਟੀ ਪਾਣੀ ਦਾ, ਸਾਰੀ ਦਵਾਈ ਸ਼ਵਾਈ, ਸਭ ਕੁਛ ਵੀਰ ਜੀ ਕਿਹੜੇ ਕਰਾਏ ਨੇ, ਸਾਰੇ ਕੈਂਪ ਵਾਲੇ ਕਰਾਏ ਸਭ ਕੁਛ।
ਥੱਲੇ ਵਾਲਾ ਇਹਨਾਂ ਦਾ ਜ਼ਿਆਦਾ। ਠੀਕ ਹੈ। ਤਾਂ ਤੁਸੀਂ ਦੇਖ ਰਹੇ ਹੋ ਕਿ ਇੱਥੇ ਜੋ ਕੈਂਪ ਜਿਹੜਾ ਹੈ ਉਹ ਲੱਗਿਆ ਹੋਇਆ ਹੈ, ਮੈਡੀਕਲ ਕੈਂਪ।
ਹਾਂਜੀ।
ਅਸੀਂ ਡਾਕਟਰ ਸਾਹਿਬ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਪੁੱਛਾਂਗੇ ਕਿ ਇੱਥੇ ਉਹ ਕੀ ਕੀ ਜਿਹੜੀ ਸਹੂਲੀਅਤ ਇਸ ਵੇਲੇ ਦੇ ਰਹੇ ਨੇ ਤੇ ਦੇਣ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਇਹ ਦਵਾਈਆਂ ਦਾ ਜਿਹੜਾ ਇੱਥੇ ਸਟਾਕ ਜਿਹੜਾ ਦਿਖ ਰਿਹਾ ਹੈ। ਪਹਿਲਾਂ ਤਾਂ ਅਸੀਂ ਇਹ ਤੁਹਾਨੂੰ ਦੱਸ ਦਈਏ ਕਿ ਕੋਈ ਸਰਕਾਰੀ ਇਮਦਾਦ ਇਸ ਵੇਲੇ ਤੱਕ ਇਸ ਪਿੰਡ ਦੇ ਵਿੱਚ, ਜਿਸ ਤਰ੍ਹਾਂ ਕਿ ਪਿੰਡ ਵਾਲਿਆਂ ਨੇ ਦੱਸਿਆ, ਨਹੀਂ ਪਹੁੰਚੀ। ਹੁਣ ਇਹ ਸਰਕਾਰੀ ਹੈ ਜਾਂ ਨਹੀਂ, ਇਹ ਵੀ ਅਸੀਂ ਗੱਲਬਾਤ ਕਰਦੇ ਹਾਂ ਇੱਥੇ। ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਡਾਕਟਰ ਅਰਸ਼ਦੀਪ ਸਿੰਘ।
ਡਾਕਟਰ ਸਾਹਿਬ, ਅੱਜ ਤੁਸੀਂ ਮੰਗੂ ਚੱਕ ਦੇ ਵਿੱਚ ਆਏ ਹੋ, ਕਿਆ ਕੋਈ ਸਰਕਾਰੀ ਤੌਰ ਤੇ ਆਏ ਹੋ ਜਾਂ ਆਪਣੇ ਤੌਰ ਤੇ?
ਨਹੀਂ, ਸਰਕਾਰੀ ਤੌਰ ਤੇ ਨਹੀਂ ਆਏ, ਅਸੀਂ ਚੈਰੀਟੇਬਲ ਐਸਪੈਕਟ ਤੋਂ ਆਏ ਹਾਂ ਤਾਂ ਕਿ ਲੋਕਾਂ ਦੀ ਮਦਦ ਕਰ ਸਕੀਏ। ਮੈਨੂੰ ਵੀ ਪਤਾ ਲੱਗਿਆ ਕਿ ਸਾਡੇ ਏਰੀਏ ਦੇ ਲੋਕ ਨੇ ਇੱਥੇ ਕਾਫੀ ਜ਼ਿਆਦਾ ਫਲੱਡ ਆਇਆ, ਲੋਕਾਂ ਦਾ ਨੁਕਸਾਨ ਹੋਇਆ ਹੈ। ਤੇ ਉਸ ਕਰਕੇ ਸੀ ਕਿ ਅਸੀਂ ਆਪਣੇ ਪਾਸੋਂ ਕੀ ਕਰ ਸਕਦੇ ਹਾਂ, ਕੀ ਹੈਲਪ ਕਰ ਸਕਦੇ ਹਾਂ ਲੋਕਾਂ ਦੀ। ਤੇ ਮੈਨੂੰ ਲੱਗਿਆ ਕਿ ਸਾਨੂੰ ਕਰਨਾ ਚਾਹੀਦਾ ਹੈ। ਸਾਡੇ ਰਾਜਾ ਭਈਆ ਨੇ, ਇਹ ਕਾਫੀ ਦੇਰ ਤੋਂ ਲੱਗੇ ਹੋਏ ਨੇ ਲੋਕਾਂ ਦੀ ਹੈਲਪ ਕਰਨੇ ਨੇ, ਇਹਨਾਂ ਨੂੰ ਲੰਗਰ ਲੈ ਕੇ ਦੇ ਰਹੇ ਨੇ, ਸਭ ਕੁਝ ਇਹ ਚੱਲ ਰਿਹਾ ਸੀ।
ਜੀ ਜੀ ਬਿਲਕੁਲ।
ਤੇ ਸਾਡੇ ਪਾਸੋਂ ਐਜ਼ ਅ ਡਾਕਟਰ ਜੋ ਹੋ ਸਕਦਾ ਹੈ, ਅਸੀਂ ਸੋਚਿਆ ਕਿ ਸਾਨੂੰ ਕਰਨਾ ਚਾਹੀਦਾ ਹੈ।
ਕਿਉਂਕਿ ਪਿੰਡ ਵਾਲੇ ਵੀ ਇੱਥੇ ਖੜੇ ਨੇ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ ਹੈ।
ਭੈਣ ਜੀ, ਇਸ ਤੋਂ ਪਹਿਲੇ ਕੋਈ ਸਰਕਾਰੀ ਇਮਦਾਦ ਜਾਂ ਕੋਈ ਸਰਕਾਰੀ ਡਾਕਟਰ ਤੁਹਾਡੇ ਕੋਲ ਆਇਆ, ਕੋਈ ਦਵਾਈਆਂ ਵਗੈਰਾ ਦੇਣ?
ਕੋਈ ਨਹੀਂ ਆਏ, ਨਹੀਂ। ਇਹ ਡਾਕਟਰ ਆਏ ਨੇ, ਅਰਸ਼ਦੀਪ ਡਾਕਟਰ ਅੱਜ ਆਏ ਨੇ। ਅੱਜ ਬੱਚੇ ਬੱਚੇ ਛੋਟੇ ਨੂੰ ਗੰਦੇ ਗੰਦਾ ਪਾਣੀ ਲੱਗ ਗਿਆ ਨੇ, ਬੱਚੇ ਇਸ ਨਾਲ ਘੇਰੇ ਖਾਰਸ਼ ਖੂਸ਼ ਹੋ ਰਹੀ।
ਡਾਕਟਰ ਸਾਹਿਬ, ਇਸ ਵੇਲੇ ਤੁਸੀਂ ਕੀ ਕੀ ਫੈਸਿਲਿਟੀ ਇਹਨਾਂ ਨੂੰ ਦੇ ਰਹੇ ਹੋ ਇਸ ਵੇਲੇ ਤੱਕ?
ਇਸ ਟਾਈਮ ਅਸੀਂ ਇਹੀ ਹੈ ਕਿ ਫਸਟ ਏਡ ਹੈ ਸਾਡੇ ਪਾਸੋਂ ਬੱਚਿਆਂ ਨੂੰ। ਮੈਨੂੰ ਸੁਣਨ ਨੂੰ ਆਇਆ ਸੀ ਕਿ ਇੱਥੇ ਬੱਚਿਆਂ ਨੂੰ ਬੁਖਾਰ ਹੈ, ਖਾਂਸੀ ਹੈ, ਜ਼ੁਕਾਮ ਹੈ, ਸਕਿਨ ਦੀ ਪ੍ਰੋਬਲਮਸ ਹੋ ਰਹੀਆਂ ਨੇ, ਐਲਰਜੀ ਨੇ, ਖਾਰਿਸ਼ ਕਾਫੀ ਜ਼ਿਆਦਾ ਹੈ ਬੱਚਿਆਂ ਨੂੰ। ਤੇ ਉਹੀ ਮੈਂ ਦਵਾਈ ਅਰੇਂਜ ਕੀਤੀਆਂ, ਮਤਲਬ ਡਿਫਰੈਂਟ ਜੋ ਫਾਰਮਾ ਕੰਪਨੀਜ਼ ਹੋ ਸਕਦੀਆਂ, ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਪਾਸੋਂ ਸਾਨੂੰ ਕੀ ਪ੍ਰੋਵਾਈਡ ਕਰ ਸਕਦੇ ਹੋ।
ਮਤਲਬ ਕਿ ਇਹ ਸਾਰਾ ਜੋ ਵੀ ਹੈ, ਇਹ ਤੁਹਾਡੇ ਆਪਣੇ ਆਪ ਦੇ ਆਪਣੇ ਤੌਰ ਤੇ ਹੀ ਸਾਰਾ ਇਕੱਠਾ ਕੀਤਾ ਹੋਇਆ ਹੈ।
ਹਾਂ, ਮੈਂ ਆਪਣੇ ਬੇਸਿਸ ਤੇ ਕੀਤਾ। ਮੈਂ ਉਹਨਾਂ ਨੂੰ ਕਿਹਾ ਕਿ ਡਿਫਰੈਂਟ ਡਿਫਰੈਂਟ ਜੋ ਕੰਪਨੀਜ਼ ਹੋ ਸਕਦੀਆਂ, ਉਹਨਾਂ ਨੂੰ ਕਿਹਾ ਕਿ ਤੁਸੀਂ ਕੀ ਕਰ ਸਕਦੇ ਹੋ ਸਾਡੇ ਵਾਸਤੇ, ਕੀ ਦਵਾਈਆਂ ਦੇ ਸਕਦੇ ਹੋ। ਉਹਨਾਂ ਨੇ ਇਹ ਓਵਰ ਮੈਨੂੰ ਲੱਗਦਾ ਕਿ 2-4 ਘੰਟੇ 'ਚ ਹੀ ਮੈਨੂੰ ਇੰਨੇ ਸਾਰੇ ਸੈਂਪਲ ਪ੍ਰੋਵਾਈਡ ਕੀਤੇ ਇਹਨਾਂ ਨੇ।
ਓਕੇ, ਤੋ ਇਹ ਆਫਟਰ ਫਲੱਡ, ਕਿਉਂਕਿ ਦੌਰਾਨ ਫਲੱਡ ਦੇ ਤਾਂ ਕੁਝ ਵੀ ਨਹੀਂ ਹੋ ਸਕਿਆ ਤੇ ਇਸ ਵੇਲੇ ਤੱਕ ਨਾ ਹੀ ਕਿਸੇ ਸਰਕਾਰੀ ਬੰਦੇ ਨੇ ਕੀਤਾ।
ਹਾਂਜੀ।
ਆਫਟਰ ਫਲੱਡ ਤੁਸੀਂ ਇੱਥੇ ਪਹੁੰਚੇ ਹੋ, ਕੀ ਕੀ ਪ੍ਰੀਕਾਸ਼ਨਸ, ਮੇਨ ਮੇਜਰ ਪ੍ਰੀਕਾਸ਼ਨਸ ਕੀ ਕੀ ਪਿੰਡ ਵਾਲਿਆਂ ਵਾਲੇ ਕਰ ਰਹੇ ਹੋ?
ਮੈਂ ਇਹੀ ਹੈ ਕਿ ਜਦੋਂ ਵੀ ਫਲੱਡ ਹੁੰਦਾ, ਇਸ ਤੋਂ ਬਾਅਦ ਕਾਫੀ ਜ਼ਿਆਦਾ ਚਾਂਸਸ ਹੁੰਦੇ ਨੇ ਕਿ ਬੱਚਿਆਂ ਨੂੰ ਵਾਟਰ ਬੋਰਨ ਡਿਜ਼ੀਜ਼ਸ ਜਾਂ ਅਡਲਟਸ ਨੂੰ ਵੀ ਹੋ ਸਕਦੀਆਂ ਨੇ, ਜਿਵੇਂ ਡਾਇਰੀਆ ਹੋ ਗਿਆ ਹੈ, ਬੜਾ ਕਾਮਨ ਹੈ, ਲੂਜ਼ ਮੋਸ਼ਨਸ ਜਿਸ ਨੂੰ ਅਸੀਂ ਕਹਿੰਦੇ ਆ, ਵੋਮਿਟਿੰਗ ਹੋ ਸਕਦੀਆਂ ਨੇ। ਦੂਸਰਾ ਹੈਪੇਟਾਈਟਸ ਏ, ਇਹ ਬੜੀ ਕਾਮਨ ਇਨਫੈਕਸ਼ਨ ਹੈ। ਉਸ ਦੇ ਇਲਾਵਾ ਜਿੱਥੇ ਵੀ ਪਾਣੀ ਸਟੈਗਨੈਂਟ ਹੋਏਗਾ, ਖੜਾ ਹੋਏਗਾ, ਉਸ ਤੋਂ ਬਾਅਦ ਉਹਦੇ ਨਾਲ ਮੱਛਰ ਆ ਜਾਂਦੇ ਨੇ, ਇਹ ਡੇਂਗੀ ਹੋ ਸਕਦਾ ਹੈ, ਮਲੇਰੀਆ ਹੋ ਸਕਦਾ ਹੈ, ਚਿਕਨਗੁਨੀਆ ਹੋ ਸਕਦਾ ਹੈ। ਇਹ ਸਾਰੀ ਚੀਜ਼ਾਂ ਕਾਫੀ ਕਾਮਨ ਨੇ ਆਫਟਰ ਫਲੱਡ। ਔਰ ਇਹੀ ਹੈ ਕਿ ਸਾਰਿਆਂ ਨੂੰ ਐਡਵਾਈਸ ਹੈ ਕਿ ਆਪਣਾ ਪਾਣੀ ਜੋ ਹੈ ਬੋਇਲ ਕਰਕੇ ਪੀਣ, ਕੋਸ਼ਿਸ਼ ਕਰਨ ਕਿ ਅਗਰ ਪੈਕੇਜ ਵਾਟਰ ਆ ਰਿਹਾ ਤੇ ਉਹੀ ਪੀਣ।
ਬਿਲਕੁਲ।
ਅਗਰ ਤੁਹਾਡਾ ਆਪਣੀ ਲੋਕਲ ਸਪਲਾਈ ਹੈ, ਉਹ ਲਾਈਕਲੀ ਉਹ ਕੰਟੈਮੀਨੇਟਿਡ ਹੋਏਗੀ ਇਸ ਟਾਈਮ, ਠੀਕ ਹੈ। ਗਰਾਊਂਡ ਵਾਟਰ ਵੀ ਇਨਫੈਕਟ ਕੰਟੈਮੀਨੇਟਿਡ ਹੋਏਗਾ।
ਖਰਾਬ ਹੋ ਚੁੱਕਿਆ ਹੋਏਗਾ।
ਤੁਸੀਂ ਪਾਣੀ ਪੀਣਾ ਹੈ, ਬੋਇਲ ਕਰਕੇ ਪੀਣਾ ਹੈ। ਦੂਸਰਾ, ਸਕਿਨ ਦੀ ਪ੍ਰੋਬਲਮਸ ਕਾਫੀ ਕਾਮਨ ਹੁੰਦੀਆਂ ਨੇ ਇਸ ਟਾਈਮ, ਸਕਿਨ ਇਰੀਟੇਸ਼ਨ ਹੋ ਸਕਦੀ ਹੈ ਕਿਉਂਕਿ ਕਨਸਟੈਂਟਲੀ ਪਾਣੀ ਲੱਗੇਗਾ ਸਕਿਨ ਨੂੰ, ਸਕਿਨ ਮੋਇਸਟ ਰਹੇਗੀ। ਸਕਿਨ ਸਾਡੀ ਡਰਾਈ ਰਹਿਣ ਵਾਸਤੇ ਬਣੀ ਹੁੰਦੀ ਹੈ, ਠੀਕ ਹੈ। ਤੇ ਇਹੀ ਮੈਂ ਇਹਨਾਂ ਨੂੰ ਸਮਝਾ ਰਿਹਾ ਸੀ ਕਿ ਅਗਰ ਲੱਗਦਾ ਹੈ ਤੁਹਾਨੂੰ ਕਿ ਤੁਸੀਂ ਪਾਣੀ 'ਚ ਨਿਕਲਣਾ ਹੈ ਜਾਂ ਇੱਥੇ ਮਿੱਟੀ ਹੈ, ਤੇ ਇਹ ਕਰ ਸਕਦੇ ਹੋ, ਆਪਣੀ ਸਕਿਨ ਨੂੰ ਡਰਾਈ ਕਰਕੇ ਉਸ ਨੂੰ ਮੋਇਸਚਰਾਈਜ਼ ਕਰੋ, ਠੀਕ ਹੈ। ਆਇਲ ਅਪਲਾਈ ਕਰੋ, ਉਹਦੇ ਨਾਲ ਸਕਿਨ ਤੁਹਾਡੀ ਟੂ ਸਮ ਐਕਸਟੈਂਟ ਵਾਟਰਪ੍ਰੂਫ ਹੋ ਜਾਂਦੀ ਹੈ, ਠੀਕ ਹੈ, ਵਾਟਰ ਰੈਜ਼ਿਸਟੈਂਟ ਹੋ ਜਾਂਦੀ ਹੈ। ਇਹ ਤੁਸੀਂ ਕਰ ਸਕਦੇ ਹੋ। ਅਗਰ ਇਨ ਕੇਸ ਸਕਿਨ ਦੀ ਜ਼ਿਆਦਾ ਪ੍ਰੋਬਲਮ ਹੈ, ਤੁਸੀਂ ਡਾਕਟਰ ਸਾਹਿਬ ਨੂੰ, ਮੈਂ ਸਾਰਿਆਂ ਨੂੰ ਦੱਸ ਰਿਹਾ ਕਿ ਤੁਸੀਂ ਆਪਣੇ ਸਾਡੇ ਹਸਪੀਟਲ ਆ ਸਕਦੇ ਹੋ ਤੇ ਗਵਰਨਮੈਂਟ ਹਸਪੀਟਲ ਆ ਸਕਦੇ ਹੋ ਤੁਸੀਂ, ਉੱਥੇ ਫ੍ਰੀ ਆਫ ਕਾਸਟ ਟ੍ਰੀਟਮੈਂਟ ਹੁੰਦਾ।
ਲਗਭਗ ਸਾਰੇ ਪਿੰਡ ਵਾਲਿਆਂ ਨੇ ਇਹੀ ਕਿਹਾ ਹੈ ਕਿ ਸਿੰਬਲ ਕੈਂਪ ਨਾ ਹੁੰਦਾ ਤੇ ਸ਼ਾਇਦ ਅਸੀਂ ਲੋਕੀ ਭੁੱਖੇ ਮਰ ਜਾਂਦੇ। ਪਰ ਖੈਰ, ਜਿਉਂਦਾ ਰਹੇ ਸਿੰਬਲ ਕੈਂਪ, ਵਸਦਾ ਰਹੇ ਸਿੰਬਲ ਕੈਂਪ, ਆਬਾਦ ਰਹੇ ਸਿੰਬਲ ਕੈਂਪ, ਤਾਂ ਕਿ ਉਸ ਸਿੰਬਲ ਕੈਂਪ ਦੇ ਲਾਗੇ ਤਾਗੇ ਵਾਲੇ ਵੀ ਇਹੋ ਜਿਹੀ ਆਪਦਾ ਪਹਿਲਾਂ ਤਾਂ ਆਵੇ ਨਾ, ਜੇ ਆਵੇ ਤਾਂ ਸਿੰਬਲ ਕੈਂਪ ਹਮੇਸ਼ਾ ਛਾਤੀ ਚੌੜੀ ਖੜੀ ਕਰਕੇ ਇਹਨਾਂ ਲੋਕਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਾ ਰਹੇਗਾ। ਸਾਡੇ ਰਾਜਾ ਵੀਰ ਜੀ ਵੀ ਇੱਥੇ ਖੜੇ ਨੇ, ਅਸੀਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਜਾਣਦੇ ਹਾਂ ਕਿ ਇਹਨਾਂ ਨੇ ਕੀ ਕੀ ਇਸ ਵੇਲੇ ਤੱਕ ਕੀਤਾ। ਵੀ ਰਾਜਾ ਵੀਰ ਜੀ, ਕਾਫੀ ਸਮੇਂ ਤੋਂ ਤੁਸੀਂ ਵੀ ਲੱਗੇ ਹੋ, ਸਾਰੇ ਨੌਜਵਾਨ ਵੀਰ ਲੱਗੇ ਨੇ, ਹੋਰ ਵੀ ਸੰਸਥਾਵਾਂ, ਯੂਨਾਈਟਿਡ ਸਿੱਖਸ ਆ ਰਹੀ ਹੈ, ਬਹੁਤ ਸਾਰੀਆਂ ਸੰਸਥਾਵਾਂ ਆ ਰਹੀਆਂ ਨੇ। ਕੀ ਇਸ ਵੇਲੇ ਤੱਕ ਸਰਕਾਰ ਵੱਲੋਂ ਇੱਥੇ ਹੋਇਆ? ਸਾਰਾ ਕੁਝ ਕਿਆ ਠੇਕਾ ਸਿੰਬਲ ਕੈਂਪ ਨੇ ਲਿਆ ਹੋਇਆ?
ਸਰਕਾਰ ਵੱਲ ਚਲੋ ਜੀ, ਜੇ ਗੁਰੂ ਮਹਾਰਾਜ ਨੇ ਸਾਡੇ ਜੇ ਗੁਰੂ ਨਾਨਕ ਦੇਵ ਜੀ ਦਾ 20 ਰੁਪਏ ਦਾ ਸਮਝੋ ਉਹ ਲੰਗਰ ਦੀ ਸੇਵਾ, ਸਾਰੇ ਇੱਥੇ ਇਹੋ ਕਹਿ ਕਰਦੇ ਨੇ ਕਿ ਕਈ ਤੁਸੀਂ ਫੋਨ ਤੇ ਜਾਂ ਅੱਗੇ ਪਿੱਛੇ ਸਾਨੂੰ ਮਜ਼ਾਕ ਕਰਦੇ ਹੋ, ਕਿਹੜੀ ਐਫਡੀ ਕਰਾ ਗਏ ਦੇਣ, ਤੇ ਮਾਂ ਵੀ ਕਹਿ ਰਹੀ ਪੁੱਤਰ ਦਾਤਰੋਂ ਕੋ ਉਹਦਾ ਸੂਦ ਹੀ ਖਾਇਆ ਕਰਦੇ ਹੋ ਪੁੱਤਰੋ। ਤੇ ਇਹ ਸਭ ਸੰਗਤ ਦੇ ਸੰਯੋਗ ਨਾਲ ਇਹ ਮੈਂ ਬੇਨਤੀ ਕਰਦਾ ਪਿਆ। ਰਾਤ ਨੂੰ ਡਾਕਟਰ ਸਾਹਿਬ ਦਾ ਮੈਨੂੰ ਫੋਨ ਆਇਆ ਤੇ ਰਾਜਾ ਜੀ, ਤੁਸੀਂ ਬੜੀਆਂ ਸੇਵਾ ਲੰਗਰ ਚ ਰਹੇ, ਉੱਥੇ ਕਿਸ ਚੀਜ਼ ਦੀ ਲੋੜ ਹੈ? ਮੈਂ ਡਾਕਟਰ ਸਾਹਿਬ ਨੂੰ ਕਿਹਾ, ਡਾਕਟਰ ਸਾਹਿਬ, ਇੱਕ ਕੈਂਪ ਲਗਾਉਣਾ ਹੈ। ਕਹਿੰਦਾ ਕਿ ਮੈਂ ਕਿਹਾ ਕੱਲ੍ਹ ਤੁਸੀਂ ਆ ਜਾਓ। ਠੀਕ, ਇਹਨਾਂ ਨੇ ਸਵੇਰੇ ਮੈਨੂੰ ਫੋਨ ਕੀਤਾ, ਠੀਕ ਹੈ, ਤੁਸੀਂ ਕਿੰਨੇ ਵਜੇ? ਮੈਂ ਕਿਹਾ ਸੁਣਿਆ ਕਿ ਅਮਿਤ ਸ਼ਾਹ ਹੋਰੀ ਆ ਰਹੇ ਨੇ, ਮੈਂ ਜਿਸ ਵੇਲੇ ਤੁਹਾਨੂੰ ਫੋਨ ਕਰਾਂਗਾ ਫਿਰ ਤੁਸੀਂ ਉਸ ਲਈ ਆਉਣਾ, ਤੇ ਵੱਧ ਤੋਂ ਵੱਧ 1 ਜਾਂ 2 ਵਜੇ ਨਾਲ ਅਸੀਂ ਲੰਗਰ ਵੀ ਇੱਥੇ ਸਾਡਾ ਸਮਾਪਤ ਹੋ ਜਾਏਗਾ। ਤੇ ਇਹ ਸਾਰਾ ਬੰਦੋਬਸਤ ਇਹਨਾਂ ਨੇ ਦੇਖੋ 2-4 ਘੰਟੇ ਤੁਸੀਂ ਇਹਨਾਂ ਦੇ ਆਪ ਹੀ ਸੁਣਿਆ ਇਹਨਾਂ ਕੋਲੋਂ ਉਹ ਕੀਤਾ।
ਬਿਲਕੁਲ
ਸਾਡੇ ਕੋਲੋਂ ਜਿੰਨਾ ਹੋ ਸਕਦਾ ਸੀ ਅਸੀਂ ਇੱਥੇ ਕਿੱਟਾਂ, ਰਾਸ਼ਨ, ਅੱਜ ਤੁਸੀਂ ਹੁਣ ਦੇਖੋ ਗੱਦੇ ਵੀ ਸਾਡੇ ਵੀਰ ਸਿੰਬਲ ਕੈਂਪ ਤੋਂ ਲੈ ਕੇ ਉਹ ਵੀ ਇੱਥੇ ਪਹੁੰਚਣ।
ਬਿਲਕੁਲ
ਅਸੀਂ ਪਹਿਲੇ ਗੱਦਿਆਂ ਦੀ ਜਿਹੜੀ ਹੋਰ ਹੀ ਸੇਵਾ, 200 ਗੱਦਾ ਸ਼ਾਇਦ ਉਹ ਵੀ ਆਇਆ ਕਰਦਾ। ਰਾਸ਼ਨ ਪਾਣੀ ਦੀਆਂ ਹਰ ਘਰ ਦੇ ਵਿੱਚ ਮੈਨੂੰ ਲੱਗਦਾ ਕਿ 10-10 ਇਸ ਲਈ ਕਰੇਟ ਪਾਣੀ ਦੇ ਸਾਰਿਆਂ ਕੋਲ ਅੰਦਰ ਪਏ ਜਮ੍ਹਾਂ ਹੋਏ ਦੇ, ਰਾਸ਼ਨ ਵੀ ਇਹਨਾਂ ਕੋਲ ਪਿਆ ਦਾ। ਬਾਕੀ ਰਹੀ ਲੰਗਰ ਦੀ ਸੇਵਾ, ਸਵੇਰੇ ਬ੍ਰੇਕਫਾਸਟ ਵੀ ਆਉਂਦਾ, ਦੁਪਹਿਰ ਦਾ ਵੀ ਆਉਂਦਾ ਪਿਆ, ਹੁਣ ਫਿਰ ਵਾਪਸ ਆ ਗਿਆ। ਸ਼ਾਮ ਦਾ ਮੇਰੇ ਵੀਰ ਨਾਨਕ ਨਗਰ ਤੋਂ ਆਇਆ ਕਰਦੇ ਨੇ, ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ
ਬਿਲਕੁਲ ਬਿਲਕੁਲ। ਮਤਲਬ ਹਰ ਜਗ੍ਹਾ ਤੋਂ ਇਮਦਾਦ ਜਿਹੜੀ ਹੈ ਮੰਗੂ ਚੱਕ ਦੇ ਵਿੱਚ ਆ ਰਹੀ ਹੈ, ਲੇਕਿਨ ਅਫਸੋਸ ਇਸੇ ਗੱਲ ਦਾ ਹੈ ਕਿ ਸਰਕਾਰੀ ਇਮਦਾਦ ਇਸ ਵੇਲੇ ਤੱਕ ਕੋਈ ਵੀ ਨਹੀਂ ਆਈ,
ਆਇਆ ਕਰਦੀ ਹੁਣ ਉਹ ਸਾਨੂੰ ਕਹਿੰਦੇ ਉਹ ਬਿਲਕੁਲ ਜੀ, ਤੁਸੀਂ ਦੇਖ ਹੀ ਰਹੇ ਹੋ ਆਪਾਂ ਨਾ।
ਕਿਉਂਕਿ ਪਿੰਡ ਵਾਲੇ ਵੀ ਕਹਿ ਰਹੇ ਨੇ, ਬਹੁਤ ਜ਼ਿਆਦਾ ਦੁਖੀ ਨੇ, ਬੜੇ ਰੋਸ਼ ਵਿੱਚ ਨੇ, ਗੁੱਸੇ ਵਿੱਚ ਨੇ ਕਿ ਸਰਕਾਰੀ ਇਮਦਾਦ ਜਿਹੜੀ ਹੈ, ਅੱਜ ਅਮਿਤ ਸ਼ਾਹ ਜੀ ਆਏ ਸੀ, ਸੁਣਨ ਚ ਆਇਆ ਕਿ ਉਹ ਪਹਿਲਾ ਘਰ ਇੱਕ ਘੁੰਮਿਆ ਤੇ ਉੱਥੋਂ ਹੀ ਉਹ ਮੁੜ ਕੇ ਵਾਪਸ ਹੋ ਗਏ।
ਹਾਂ,
ਇਹਦੇ ਬਾਰੇ ਤੁਸੀਂ ਕੀ ਟਿੱਪਣੀ ਕਰਨਾ ਚਾਹੋਗੇ?
ਉਹ ਮੈਂ ਇਹੋ ਕਹਿ ਕਰ ਉਹਨਾਂ ਨੇ ਫਸਟ ਟਾਈਮ ਹੀ ਘਰ ਦੇਖਿਆ, ਅੱਗੇ ਸ਼ਾਇਦ ਲੋਕ ਹੀ ਵਿਚਾਰੇ ਬੜੇ ਖਲੋਤੇ ਸਨ ਕਿ ਸਾਡੇ ਘਰ ਵੀ ਆਏ। ਕਈ ਜਗ੍ਹਾ ਤੁਸੀਂ ਅਨਾਜ ਦੇਖਿਓ ਨਾ, ਬਾਹਰ ਟਰਾਲੀ ਵੀ ਲੱਗੀ ਸੀ।
ਬਿਲਕੁਲ, ਬਿਲਕੁਲ, ਅਨਾਜ ਸਾਰਾ ਬਾਹਰ ਡੁੱਲਿਆ ਹੋਇਆ ਹੈ।
ਉਹਨਾਂ ਨੂੰ ਵੀ ਬੜਾ ਚਾਅ ਸੀ ਕਿ ਚਲੋ ਸਾਡੇ ਹੀ ਅੰਦਰ ਵੀ ਦੇਖ ਕੇ ਜਾਣਗੇ, ਮਗਰ ਉਹ ਉੱਥੋਂ ਪਹਿਲੇ ਹੀ ਤੋਂ ਦੇਖ ਕੇ ਤੇ ਉਹ ਵੀ ਉਹਨਾਂ ਨੇ ਕਿਧਰੇ ਹੋਰ ਵੀ ਕਿਧਰੇ ਕਹਿੰਦੇ ਕਰਦੇ ਕਿ ਇਹਨਾਂ ਦਾ ਸ਼ਿਫਟ ਹੈ, ਕਿਧਰੇ ਵਿਜ਼ਿਟ ਸੀ, ਜਾਣਾ ਸੀ ਉਹਨਾਂ ਨੇ, ਉਹ ਉਧਰ ਚਲਾ ਗਏ ਹਨ। ਤੇ ਬਾਕੀ ਇੱਥੇ ਅਜੇ ਤਾਂ ਮੈਂ ਕਹਿੰਦਾ ਇੱਕ ਹਫ਼ਤਾ ਤੇ ਇਹਨਾਂ ਦਾ ਲੱਕ ਨਹੀਂ ਹੋਰ ਸਿੱਧਾ ਹੋਏਗਾ। ਪਿੱਛੇ ਤੁਸੀਂ ਦੇਖਿਓ ਨਾ, ਕਵਰ ਕੀਤਾ ਹੋਣਾ ਕਿ ਇਹਨਾਂ ਕੋਲ ਹੈ। ਮੈਂ ਕਹਿੰਦਾ ਕਿ ਸਭ ਕੁਝ ਹੁਣ ਸਮੈਲ ਆਉਣਾ ਸ਼ੁਰੂ ਹੋ ਗਏ ਨੇ। ਜਿਸ ਤਰ੍ਹਾਂ ਅੱਜ ਧੁੱਪ ਚੜੀ ਨਾ, ਸ਼ਾਇਦ ਤੁਸੀਂ ਦੇਖੋ ਨਾ, ਸਮੈਲ ਦੇਖੋ ਅੰਦਰੋਂ, ਰਾਸ਼ਨ ਦੀ ਸਮੈਲ, ਨਾਲ ਟਰਾਲੀਆਂ ਲੱਗੀ ਦੀਆਂ, ਬਹੁਤ ਬੁਰਾ ਹਾਲ ਹੈ।
ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਪਿੰਡ ਦੇ ਵਿੱਚੋਂ ਸਮੈਲ ਆਉਣਾ ਸ਼ੁਰੂ ਹੋ ਗਈ, ਵਾਕਈ ਦੇ ਵਿੱਚ ਪਿੰਡ ਦੇ ਵਿੱਚੋਂ ਸਮੈਲ ਆਉਣਾ ਸ਼ੁਰੂ ਹੋ ਗਈ ਹੈ, ਯਾਨੀ ਕਿ ਇਹ ਬਿਮਾਰੀਆਂ ਦੀ ਸ਼ੁਰੂਆਤੀ ਜਿਹੜਾ ਸਿੰਪਟਮਸ ਨੇ ਇਸ ਇਲਾਕੇ ਦੇ ਵਿੱਚ ਦਿਖਣਾ ਸ਼ੁਰੂ ਹੋ ਗਏ ਨੇ। ਪਰ ਯੂਨਾਈਟਿਡ ਸਿੱਖਸ ਦੀ ਇੱਕ ਮਸ਼ੀਨ, ਜਿਹੜੀ ਫੌਗ ਮਸ਼ੀਨ ਵੀ ਪਹੁੰਚ ਚੁੱਕੀ ਹੈ ਜੰਮੂ ਦੇ ਵਿੱਚ। ਉਮੀਦ ਕਰਦੇ ਹਾਂ ਕਿ ਇੱਕ ਦੋ ਦਿਨ ਦੇ ਅੰਦਰ ਅੰਦਰ ਪੂਰਾ ਜਿਹੜਾ ਪਿੰਡ ਹੈ ਉਹਨੂੰ ਦੁਬਾਰਾ ਤੋਂ ਫੁੱਲੀ ਸੈਨੀਟਾਈਜ਼ ਔਰ ਫੌਗ ਦੇ ਨਾਲ ਉਸ ਨੂੰ ਪੂਰੇ ਤਰੀਕੇ ਦੇ ਨਾਲ ਜਿਹੜਾ ਹੈ ਉਹ ਕੀਟਾਣੂਨਾਸ਼ਕ ਜਿਹੜੀ ਹੈ ਉਹ ਛੱਡੀ ਜਾਏਗੀ। ਔਰ ਫਿਰ ਤੋਂ ਇੱਕ ਵਾਰ ਕਹਿੰਦਾ ਕਿ ਜਿਉਂਦੇ ਰਹੇ, ਵਸਦਾ ਰਹੇ ਸਿੰਬਲ ਕੈਂਪ ਤੇ ਸਿੱਖ ਬਰਾਦਰੀ, ਜਿਨ੍ਹਾਂ ਨੇ ਇਸ ਪਿੰਡ ਦੀ ਬਾਂਹ ਫੜੀ ਔਰ ਇਸ ਵੇਲੇ ਤੱਕ ਪਿਛਲੇ ਜਦੋਂ ਦਾ ਹੜ੍ਹ ਆਇਆ ਅੱਜ ਤੱਕ ਇਸ ਪਿੰਡ ਦੀ ਜਿਹੜੀ ਬਾਂਹ ਫੜ ਕੇ ਤੇ ਇਹਨਾਂ ਦਾ ਸਵੇਰੇ, ਦੁਪਹਿਰ, ਸ਼ਾਮ ਤੱਕ ਦਾ ਜਿਹੜਾ ਰਾਸ਼ਨ ਪਾਣੀ, ਖਾਣਾ ਪੀਣਾ, ਹਰ ਚੀਜ਼ ਜਿਹੜੀ ਹੈ ਇੱਥੇ ਮੁਹੱਈਆ ਕਰਵਾਈ। ਲੇਕਿਨ ਅਫਸੋਸ ਦੀ ਗੱਲ ਫਿਰ ਤੋਂ ਇਹੀ, ਜਿਵੇਂ ਪਿੰਡ ਵਾਲਿਆਂ ਨੇ ਵੀ ਕਿਹਾ, ਰਾਜਾ ਵੀਰ ਜੀ ਨੇ ਵੀ ਕਿਹਾ, ਹਰ ਇੱਕ ਬੰਦੇ ਨੇ ਇਹੀ ਗੱਲ ਕਹੀ ਕਿ ਸਰਕਾਰੀ ਇਮਦਾਦ ਕੋਈ ਨਹੀਂ ਆਈ। ਪੰਚ, ਸਰਪੰਚ ਜਾਂ ਜਿਹੜੇ ਵੀ ਇੱਥੇ ਲੀਡਰ ਨੇ, ਜਿਹੜੇ ਵੋਟਾਂ ਦੇ ਠੇਕੇਦਾਰ ਨੇ, ਉਹ ਠੇਕੇਦਾਰ ਜਿਹੜੇ ਨੇ ਉਹ ਅੱਜ ਹੀ ਦਿਖਾਈ ਦਿੱਤੇ, ਕਾਰਨ ਕਿ ਅੱਜ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਮੰਗੂ ਚੱਕ ਦਾ ਦੌਰਾ ਕਰਨਾ ਸੀ। ਲੇਕਿਨ ਅਫਸੋਸ ਕਿ ਉਹ ਵੀ ਅੰਦਰ ਵੜਦਿਆਂ ਹੀ ਪਹਿਲੇ ਘਰ ਚੋਂ ਹੀ ਹੋ ਕੇ ਤੇ ਵਾਪਸ ਮੁੜ ਗਏ। ਹੁਣ ਕੀ ਦੇ ਕੇ ਜਾਣਗੇ, ਕੀ ਨਹੀਂ ਦੇ ਕੇ ਜਾਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਫਿਲਹਾਲ ਜਿਉਂਦਾ ਰਹੇ, ਵਸਦਾ ਰਹੇ ਸਿੱਖ ਸਮਾਜ ਅਤੇ ਸਿੰਬਲ ਕੈਂਪ, ਜਿਨ੍ਹਾਂ ਨੇ ਇਸ ਮੰਗੂ ਚੱਕ ਦੀ ਬਾਂਹ ਫੜੀ, ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਮੰਗੂ ਚੱਕ ਦੀ ਬਾਂਹ ਫੜ ਕੇ ਰੱਖਣਗੇ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ, ਹੋਰ ਵੀ ਮਸਲੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।